ਭਾਰਤੀ ਜਨਤਾ ਪਾਰਟੀ ਦੇ ਤੁਸੀਂ ਜ਼ਿੰਮੇਵਾਰ ਅਹੁਦੇਦਾਰ ਹੋ। ਗੁਰੂ ਤੇਗ ਬਹਾਦਰ ਜੀ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਸਮਾਗਮ ਤੁਸੀਂ ਵੱਡੇ ਪੱਧਰ ਤੇ ਜਿਹੜਾ
ਅੱਜ ਬਹੁਤ ਹੀ ਵੱਡਾ ਚੇਤਨਾ ਮਾਰਚ ਜਿਹੜਾ ਵਿਧਾਨ ਸਭਾ ਹਲਕਾ ਨਾਭਾ ਦੇ ਵਿੱਚ ਕੱਢਿਆ ਜਾ ਰਿਹਾ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਪੂਰੀ ਟੀਮ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਹਰਮੇਸ਼ ਗੋਇਲ ਜੀ, ਸਾਡੇ ਮੰਡਲ ਪ੍ਰਧਾਨ ਸ਼੍ਰੀ ਪਰਮਿੰਦਰ ਗੁਪਤਾ ਜੀ, ਸਾਡੀ ਭੈਣ ਰੀਨਾ ਬਾਂਸਲ ਜੀ ਪੰਜਾਬ ਦੇ ਮੀਤ ਪ੍ਰਧਾਨ ਨੇ ਤੇ ਸਾਡੇ ਭੱਲਾ ਅੰਕਲ ਜੀ, ਆਪਣੇ ਵਿਸ਼ਾਲ ਸ਼ਰਮਾ ਜੀ, ਸਾਰੀ ਟੀਮ ਸਾਡੀ ਇਕਜੁੱਟ ਹੋ ਕੇ ਅੱਜ ਸੇਵਾ ਕਰ ਰਹੀ ਹੈ। ਤੇ ਮੈਂ ਅੱਜ ਦੇ ਦਿਨ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਨੌਜਵਾਨਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਆਪਾਂ ਨੂੰ ਗੁਰੂਆਂ ਦੇ ਦਿੱਤੇ ਸਿਧਾਂਤਾਂ ਦੇ ਉੱਤੇ ਚੱਲਣਾ ਚਾਹੀਦਾ ਤੇ ਸਰਬੱਤ ਦੇ ਭਲੇ ਦੀ ਅੱਜ ਆਪਾਂ ਅਰਦਾਸ ਕਰੀਏ ਸਾਰੇ ਮਿਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦਾਨ ਦਿੱਤਾ।
ਬਿਲਕੁਲ, ਇਸੇ ਕਰਕੇ ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ। ਬਹੁਤ ਹੀ ਵੱਡੀ ਕੁਰਬਾਨੀਆਂ ਨੇ, ਬਹੁਤ ਹੀ ਵੱਡਾ ਇਤਿਹਾਸ ਹੈ ਸਿੱਖ ਧਰਮ ਦਾ ਤੇ ਅਸੀਂ ਸਿੱਖ ਧਰਮ ਦੇ ਇਤਿਹਾਸ ਨੂੰ, ਕੁਰਬਾਨੀਆਂ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ।
ਭਾਈਚਾਰਕ ਸਾਂਝ ਵਧਣੀ ਚਾਹੀਦੀ ਹੈ, ਭਾਈਚਾਰਕ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਅੱਜ ਹਿੰਦੂ ਧਰਮ ਦੇ ਲੋਕ, ਸਿੱਖ ਧਰਮ ਦੇ ਲੋਕ, ਸਾਰੀਆਂ ਧਰਮਾਂ ਦੇ ਲੋਕ, ਵਰਗਾਂ ਦੇ ਲੋਕ ਇਕੱਠੇ ਹੋ ਕੇ ਅੱਜ ਜਿਹੜਾ ਹੈਗਾ ਗੁਰੂਆਂ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ।
ਇੱਕ ਮਿੰਟ, ਮੈਂ ਬਿੱਟੂ ਰਿਹਾ। ਅੱਜ ਇਸ ਮੌਕੇ ਤੇ ਸਾਡੇ ਬਿੱਟੂ ਜੀ ਦੀ ਅਪੀਲ ਕਰਨ ਤੇ ਸਾਰੇ ਜਿੰਨੇ ਸਮਾਜਿਕ ਸੋਸ਼ਲ ਪਾਰਟੀ ਨੇ, ਸਿਆਸੀ ਪਾਰਟੀ ਨੇ, ਸਾਰੇ ਬਿੱਟੂ ਦੇ ਕਹਿਣ ਤੇ ਸਾਰੇ ਹਾਜ਼ਰ ਹੋਈਆਂ ਉਰੇ। ਬਸ।
ਧੰਨਵਾਦ।